ਦੇ ਬਾਬਤ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦੇ ਹੋਲੇ ਮਹੱਲੇ ਸਮਰਪਿਤ ਕਵਿਤਾ ਸਰਵਣ ਕਰਾਵਾਂਗੇ। ਔਰਨ ਕੀ ਹੋਲੀ ਮਮ ਹੋਲਾ ਕਹਿਓ ਕਿਰਪਾ ਨਿਤ ਬਚਨੇ ਮੋਲਾ, ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਭ ਦੇ। ਸੋ ਆਪ ਜੀ ਸਾਡੇ ਜਥੇ ਪਾਸੋਂ ਸੁਣਨਾ ਸੁਣਦੇ ਜਾਣਾ ਜੀ।
ਗੁਰੂ ਕੀ ਸੰਗਤ ਚੱਲੀ ਸਾਰੀ, ਹਰੀ ਅਨੰਦਪੁਰ ਸਾਹਿਬ ਤਿਆਰੀ, ਕੱਟਣ ਸਿੰਘ ਮਹੱਲਾ ਭਾਰੀ, ਨਾ ਇਸ ਗੱਲ ਵਿੱਚ ਓਹਲਾ ਹੈ।
ਉਹ ਦੁਨੀਆ ਕੁੱਲ ਖੇਡਦੀ ਹੋਲੀ, ਪਰ ਸਿੰਘਾਂ ਦਾ ਹੋਲਾ ਹੈ। ਉਹ ਦੁਨੀਆ ਕੁੱਲ ਖੇਡਦੀ ਹੋਲੀ, ਪਰ ਸਿੰਘਾਂ ਦਾ ਹੋਲਾ ਹੈ।
ਸੰਗਤਾਂ ਲਾਉਣ ਲੰਗਰ ਕਈ ਆਈਆਂ, ਰਾਹਾਂ ਉੱਪਰ ਨੇਰ ਰੁਸ਼ਨਾਈਆਂ, ਸਭ ਪ੍ਰਬੰਧਾਂ ਵਿੱਚ ਪੱਕੇ ਆਈਆਂ, ਕੰਮ ਕੋਈ ਨਾ ਪੋਲਾ ਹੈ।
ਉਹ ਦੁਨੀਆ ਕੁੱਲ ਖੇਡਦੀ ਹੋਲੀ, ਪਰ ਸਿੰਘਾਂ ਦਾ ਹੋਲਾ ਹੈ। ਉਹ ਦੁਨੀਆ ਕੁੱਲ ਖੇਡਦੀ ਹੋਲੀ, ਪਰ ਸਿੰਘਾਂ ਦਾ ਹੋਲਾ ਹੈ।
ਜੀ ਬਾਜਾਂ ਵਾਲੇ ਸਤਿਗੁਰ ਪਿਆਰੇ, ਸਿੰਘਾਂ ਵਿੱਚੋਂ ਦੇਣ ਦੀਦਾਰੇ।
ਬੋਲਿਆ ਕਰ ਤੂੰ ਵੀ ਹੋਲਾ ਹੈ, ਬੋਲਿਆ ਕਰ ਤੂੰ ਵੀ ਹੋਲਾ ਹੈ।
ਵਾਹ ਜੀ ਵਾਹ।
ਸਿੰਘ ਹੈ ਤੂੰ ਵੀ, ਉੱਚੀ ਬੋਲਿਆ ਕਰ।
ਬਾਜਾਂ ਵਾਲੇ ਸਤਿਗੁਰ ਪਿਆਰੇ, ਸਿੰਘਾਂ ਵਿੱਚੋਂ ਦੇਣ ਦੀਦਾਰੇ, ਹਾਥੀ ਘੋੜਿਆਂ ਹੋ ਸਵਾਰੇ, ਪਹਿਨਣ ਨੀਲਾ ਚੋਲਾ ਹੈ।
ਉਹ ਦੁਨੀਆ ਕੁੱਲ ਖੇਡਦੀ ਹੋਲੀ, ਪਰ ਸਿੰਘਾਂ ਦਾ ਹੋਲਾ ਹੈ।
ਹੋਲਾ ਹੈ, ਬੋਲਦੇ।
ਉਹ ਦੁਨੀਆ ਕੁੱਲ ਖੇਡਦੀ ਹੋਲੀ, ਪਰ ਸਿੰਘਾਂ ਦਾ ਹੋਲਾ ਹੈ।
ਜੀ ਪਾਵੇ ਜਦੋਂ ਮਹੱਲਾ ਚੱਲੇ, ਹੱਥ ਨੇ ਜੇ ਤਲਵਾਰਾਂ ਟਾਲੇ, ਮੁਖੋਂ ਕਹਿ ਸਤਿ ਸ੍ਰੀ ਅਕਾਲੇ, ਪਏ ਬੋਲਦੇ ਬੋਲਾ ਹੈ।
ਜਾ ਥੱਲੇ ਕਰ ਤੂੰ ਬਾਈਟ, ਤੂੰ ਆਪਣੇ ਮਾਈਕ ਤੇ ਬਾਈਟ ਕਰ ਉਹਨਾਂ ਦੀ, ਜਾ ਕਰ ਬਾਈਟ ਕਰ।
ਉਹ ਦੁਨੀਆ ਕੁੱਲ ਖੇਡਦੀ
ਖੇਡਦੀ ਹੋਲੀ
ਇੱਧਰ ਓਏ,
ਹੋਲੀ, ਪਰ ਸਿੰਘਾਂ ਦਾ ਹੋਲਾ ਹੈ।
ਪਰ ਸਿੰਘਾਂ ਦਾ
ਇੱਧਰ ਇੱਧਰ ਇੱਧਰ।
ਉਹ ਦੁਨੀਆ ਕੁੱਲ ਖੇਡਦੀ ਹੋਲੀ, ਪਰ ਸਿੰਘਾਂ ਦਾ ਹੋਲਾ ਹੈ।
ਪਰ ਨਿਹੰਗ ਸਿੰਘਾਂ ਦਾ ਹੋਲਾ ਹੈ। ਹੋ ਗੱਜ ਕਰਿਕਾ ਰਗ ਜਾਵੇ, ਨਿਹਾਲ ਜਾਵੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਓ ਸਤਿ ਸ੍ਰੀ ਅਕਾਲ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਾਲ ਵਾਹਿ ਵਾਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤ ਛਕੋ, ਸਿੱਖ ਸਜੋ, ਗੁਰੂ ਕੇ ਲੜ ਲੱਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇ ਬਾਬਤ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦੇ ਹੋਲੇ ਮਹੱਲੇ ਸਮਰਪਿਤ ਕਵਿਤਾ ਸਰਵਣ ਕਰਾਵਾਂਗੇ। ਔਰਨ ਕੀ ਹੋਲੀ ਮਮ ਹੋਲਾ ਕਹਿਓ ਕਿਰਪਾ ਨਿਤ ਬਚਨੇ ਮੋਲਾ, ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਭ ਦੇ। ਸੋ ਆਪ ਜੀ ਸਾਡੇ ਜਥੇ ਪਾਸੋਂ ਸੁਣਨਾ ਸੁਣਦੇ ਜਾਣਾ ਜੀ।
ਗੁਰੂ ਕੀ ਸੰਗਤ ਚੱਲੀ ਸਾਰੀ, ਹਰੀ ਅਨੰਦਪੁਰ ਸਾਹਿਬ ਤਿਆਰੀ, ਕੱਟਣ ਸਿੰਘ ਮਹੱਲਾ ਭਾਰੀ, ਨਾ ਇਸ ਗੱਲ ਵਿੱਚ ਓਹਲਾ ਹੈ।
ਉਹ ਦੁਨੀਆ ਕੁੱਲ ਖੇਡਦੀ ਹੋਲੀ, ਪਰ ਸਿੰਘਾਂ ਦਾ ਹੋਲਾ ਹੈ। ਉਹ ਦੁਨੀਆ ਕੁੱਲ ਖੇਡਦੀ ਹੋਲੀ, ਪਰ ਸਿੰਘਾਂ ਦਾ ਹੋਲਾ ਹੈ।
ਸੰਗਤਾਂ ਲਾਉਣ ਲੰਗਰ ਕਈ ਆਈਆਂ, ਰਾਹਾਂ ਉੱਪਰ ਨੇਰ ਰੁਸ਼ਨਾਈਆਂ, ਸਭ ਪ੍ਰਬੰਧਾਂ ਵਿੱਚ ਪੱਕੇ ਆਈਆਂ, ਕੰਮ ਕੋਈ ਨਾ ਪੋਲਾ ਹੈ।
ਉਹ ਦੁਨੀਆ ਕੁੱਲ ਖੇਡਦੀ ਹੋਲੀ, ਪਰ ਸਿੰਘਾਂ ਦਾ ਹੋਲਾ ਹੈ। ਉਹ ਦੁਨੀਆ ਕੁੱਲ ਖੇਡਦੀ ਹੋਲੀ, ਪਰ ਸਿੰਘਾਂ ਦਾ ਹੋਲਾ ਹੈ।
ਜੀ ਬਾਜਾਂ ਵਾਲੇ ਸਤਿਗੁਰ ਪਿਆਰੇ, ਸਿੰਘਾਂ ਵਿੱਚੋਂ
ਬੋਲਿਆ ਕਰ ਤੂੰ ਵੀ ਹੋਲਾ ਹੈ, ਬੋਲਿਆ ਕਰ ਤੂੰ ਵੀ ਹੋਲਾ ਹੈ ਸਿੰਘ ਹੈ ਤੂੰ ਵੀ,
ਦੀਦਾਰੇ।
ਵਾਹ ਜੀ ਵਾਹ।
ਉੱਚੀ ਬੋਲਿਆ ਕਰ।
ਬਾਜਾਂ ਵਾਲੇ ਸਤਿਗੁਰ ਪਿਆਰੇ, ਸਿੰਘਾਂ ਵਿੱਚੋਂ ਦੇਣ ਦੀਦਾਰੇ। ਹਾਥੀ ਘੋੜਿਆਂ ਹੋ ਸਵਾਰੇ, ਪਹਿਨਣ ਨੀਲਾ ਚੋਲਾ ਹੈ।
ਉਹ ਦੁਨੀਆ ਕੁੱਲ ਖੇਡਦੀ ਹੋਲੀ, ਪਰ ਸਿੰਘਾਂ ਦਾ ਹੋਲਾ ਹੈ।
ਹੋਲਾ ਹੈ, ਬੋਲਦੇ।
ਉਹ ਦੁਨੀਆ ਕੁੱਲ ਖੇਡਦੀ ਹੋਲੀ, ਪਰ ਸਿੰਘਾਂ ਦਾ ਹੋਲਾ ਹੈ।
ਜੀ ਪਾਵੇ ਜਦੋਂ ਮਹੱਲਾ ਚੱਲੇ, ਹੱਥ ਨੇ ਜੇ ਤਲਵਾਰਾਂ ਟਾਲੇ, ਮੁਖੋਂ ਕਹਿ ਸਤਿ ਸ੍ਰੀ ਅਕਾਲੇ, ਪਏ ਬੋਲਦੇ ਬੋਲਾ ਹੈ।
ਜਾ ਥੱਲੇ ਕਰ ਤੂੰ ਬਾਈਟ, ਤੂੰ ਆਪਣੇ ਮਾਈਕ ਤੇ ਬਾਈਟ ਕਰ ਉਹਨਾਂ ਦੀ, ਜਾ ਕਰ ਬਾਈਟ ਕਰ।
ਉਹ ਦੁਨੀਆ ਕੁੱਲ ਖੇਡਦੀ
ਖੇਡਦੀ ਹੋਲੀ
ਇੱਧਰ ਓਏ,
ਹੋਲੀ, ਪਰ ਸਿੰਘਾਂ ਦਾ ਹੋਲਾ ਹੈ।
ਪਰ ਸਿੰਘਾਂ ਦਾ
ਇੱਧਰ ਇੱਧਰ ਇੱਧਰ।
ਉਹ ਦੁਨੀਆ ਕੁੱਲ ਖੇਡਦੀ ਹੋਲੀ, ਪਰ ਸਿੰਘਾਂ ਦਾ ਹੋਲਾ ਹੈ।
ਪਰ ਨਿਹੰਗ ਸਿੰਘਾਂ ਦਾ ਹੋਲਾ ਹੈ। ਹੋ ਗੱਜ ਕਰੀ ਕਰ ਜਾਵੇ, ਨਿਹਾਲ ਜਾਵੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਓ ਸਤਿ ਸ੍ਰੀ ਅਕਾਲ ਹੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਾਲ ਵਾਹਿ
ਅੰਮ੍ਰਿਤ ਛਕੋ, ਸਿੱਖ ਸਜੋ, ਗੁਰੂ ਕੇ ਲੜ ਲੱਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।